ਕਰਕੇ ਹੀ ਜਿਹੜਾ ਮੇਲਾ ਹੈ ਉਹ ਸਫਲ ਹੁੰਦਾ ਹੈ। ਮਹਾਰਾਜ ਜੀ, ਸੰਤ ਬਾਬਾ ਜਸਦੇਵ ਜੀ ਬੰਗੜ ਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
Master Somraj, gold medalist, state award ਦੀ, ਸਿੱਖਿਆ ਵਿਭਾਗ, ਪੰਜਾਬ ਸਰਕਾਰ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀ ਬਹੁਤ ਬਹੁਤ ਵਧਾਈ।
ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਜੀ। ਇਹ ਮੇਲੇ ਜਿਹੜੇ ਆ ਉਹ ਸਾਡੇ ਸਮਾਜ ਨੂੰ ਸਤਿਗੁਰਾਂ ਦਾ ਸੰਦੇਸ਼, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ, ਸਾਡੀ ਆਪਸੀ ਭਾਈਚਾਰਾ, ਪਿਆਰ, ਮੁਹੱਬਤ, ਖਲੂਸ ਨੂੰ ਇੱਕ ਫੈਲਾਉਂਦੇ ਆ। ਇਸ ਅ, ਮੇਲੇ ਦੇ ਉੱਤੇ ਸਾਰੇ ਸਮਾਜ ਦੇ ਵਿੱਚ ਅ, ਸਾਡੀ ਏਕਤਾ ਦਾ ਸੰਦੇਸ਼ ਜਾਂਦਾ ਹੈ ਕਿ ਪਰਿਵਾਰ, ਬੰਗੜ ਪਰਿਵਾਰ ਜਿਹੜਾ ਹੈ ਉਹ ਕਿੰਨਾ ਅ, ਇਕੱਤਰ ਹੋ ਕੇ ਸ਼ਾਹ- ਸ਼ਰਧਾ ਭਾਵਨਾ ਨਾਲ ਆਪਣੇ ਸਤਿਗੁਰਾਂ ਨੂੰ, ਆਪਣੇ ਵੱਡਿਆਂ ਵਡੇਰਿਆਂ ਨੂੰ ਯਾਦ ਕਰ ਰਿਹਾ ਹੈ। ਇਸ ਦੇ ਵਿੱਚ ਸੇਵਾਦਾਰਾਂ ਦੀ ਜਿਹੜੀ ਵੱਡੀ ਭੂਮਿਕਾ ਹੁੰਦੀ ਹੈ, ਉਹਨਾਂ ਕਰਕੇ ਹੀ ਮੇਲੇ ਜਿਹੜੇ ਆ ਉਹ ਸਫਲ ਹੁੰਦੇ ਆ ਜੀ।
ਜੇ ਮੇਲਿਆਂ ਦੀ ਗੱਲ ਕੀਤੀ ਜਾਵੇ, ਮੇਲਾ ਕਿੰਨਵਾਂ ਤੇ ਕਿੰਨੇ ਸਾਲਾਂ ਤੋਂ ਲੱਗਦਾ ਹੈ?
ਇਹ ਜਿਹੜਾ ਮੇਲਾ ਹੈ ਜੀ ਬਹੁਤ ਚਿਰਾਂ ਤੋਂ ਲੱਗਦਾ ਹੈ, ਕਿਉਂਕਿ ਬੰਗੜ ਜਠੇਰੇ ਜਿਹੜੇ ਆ ਉਹਨਾਂ ਦਾ ਇੱਕ ਮੇਲਾ ਪੰਜ ਨਵੰਬਰ ਨੂੰ ਪੱਕਾ ਪਾਸਲੇ ਵਿਖੇ ਲੱਗਦਾ ਹੈ। ਇਹ ਦੋ ਮੇਲੇ ਆ, ਇੱਕ ਇੱਥੇ ਤੇ ਇੱਕ ਜੰਡੂ ਸਿੰਘੇ, ਇਹ ਇੱਕੋ ਤਰੀਕ ਨੂੰ ਲੱਗਦੇ ਆ। ਇਸ ਕਰਕੇ ਹੁਣ ਅਸੀਂ ਬੇਨਤੀ ਕਰਦੇ ਆ ਵੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਇਹ ਇਹ ਮੇਲੇ ਜਿਹੜੇ ਅਸੀਂ ਰਲ ਮਿਲ ਕੇ ਤਰੀਕਾਂ ਜਿਹੜੀਆਂ ਉਹ ਬਦਲ ਕੇ ਰੱਖ ਲਾਂਗੇ, ਤਾਂ ਮੇਲੇ ਦੋ ਜਿਹੜੇ ਆ ਇੱਥੋਂ ਪਹਿਲਾਂ ਸੰਗਤ ਉੱਥੇ ਜਾਇਆ ਕਰੇਗੀ, ਫਿਰ ਜਦੋਂ ਅਸੀਂ ਰੱਖਾਂਗੇ ਉਹ ਸੰਗਤ ਇੱਥੇ ਆਇਆ ਕਰੇਗੀ।
ਇਹ ਮੇਲਾ ਕਿੰਨੇ ਦਿਨਾਂ ਦਾ ਹੈ ਤੇ ਸੰਗਤਾਂ
ਇਹ ਸਾਲਾਨਾ ਮੇਲਾ ਹੁੰਦਾ ਜੀ, ਇਹ ਇੱਕ ਦਿਨ ਦਾ ਮੇਲਾ ਹੁੰਦਾ ਹੈ। ਇਹ ਇਸ ਕਰਕੇ ਮਨਾਇਆ ਜਾਂਦਾ ਕਿ ਜਿਹੜੇ ਅਸੀਂ ਮਿਹਨਤਕਸ਼ ਲੋਕ ਆ, ਵਾਢੀ ਕਰ ਲਈ ਜਾਂਦੀ ਸੀਗੀ ਤੇ ਉਦੋਂ ਮਿਲਣ ਲਈ ਇੱਕ ਸਮਾਂ ਰੱਖਿਆ ਜਾਂਦਾ ਸੀਗਾ। ਉਸ ਮੇਲ ਤੋਂ ਹੀ ਇਹ ਜਿਹੜਾ ਮੇਲਾ ਆ ਉਹ ਬਣਿਆ ਤੇ ਇਹ ਮੇਲਾ ਜਿਹੜਾ ਆ ਸਾਰੇ ਪਰਿਵਾਰ ਦਾ ਮਿਲਨ ਹੁੰਦਾ ਹੈ ਜੀ।
ਜੇ ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਵੀ ਸੰਗਤਾਂ ਵੇਖਦੀਆਂ, ਵਿਦੇਸ਼ਾਂ ਵਿੱਚ ਵੀ, ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਸਾਡਾ ਪ੍ਰੋਗਰਾਮ ਦੇਖਿਆ। ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਇਹ ਚੈਨਲ ਪੀਬੀ ਛੱਤੀ ਲਾਈਵ ਤੇ ਜਿਹੜਾ ਉਹ ਸਿੱਧਾ ਪ੍ਰਸਾਰਣ ਹੋਇਆ, ਉਸ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਦੇਖ ਸਕਦੇ ਆ ਤੇ ਤੁਸੀਂ ਦੇਖਿਆ ਉਹਦੇ ਵਿੱਚ ਸਾਡੇ ਮੇਲੇ ਦੌਰਾਨ ਕੋਈ ਕਮੀਆਂ ਰਹਿ ਗਈਆਂ ਹੋਣ, ਉਹ ਤੁਸੀਂ ਸਾਨੂੰ ਨੋਟ ਕਰਾਉਣੀਆਂ ਤਾਂ ਕਿ ਅਗਾਂਹ ਤੋਂ ਅਸੀਂ ਵਧੀਆ ਢੰਗ ਨਾਲ, ਹੋਰ ਵਧੀਆ ਢੰਗ ਨਾਲ ਜਿਹੜਾ ਹੈ ਉਹ ਮੇਲਾ ਮਨਾਈਏ ਜੀ। ਇਸੇ ਤਰ੍ਹਾਂ ਸਾਡਾ ਪਿਆਰ ਭਾਵਨਾ, ਸਦ ਭਾਵਨਾ ਜਿਹੜੀ ਆ ਉਹ ਬਣੀ ਰਹੇ ਜੀ।
ਠੀਕ ਹੈ, ਧੰਨਵਾਦ।
ਹਾਂਜੀ, ਮੇਰਾ ਨਾਮ ਜਗਦੀਸ਼ ਦਾਸੀ ਹੈ ਜੀ।
ਕੀ ਨਾਮ ਆਪਣਾ? ਅੱਜ ਮੇਲਾ ਲੱਗਾ, ਤੁਹਾਨੂੰ ਪਹਿਲੇ ਤਾਂ ਬਹੁਤ ਬਹੁਤ ਵਧਾਈ। ਤੇ ਕਿੰਨੇ ਸਾਲਾਂ ਤੋਂ ਮੇਲਾ ਲੱਗਿਆ ਆ ਰਿਹਾ ਤੇ ਕਿਹੜੇ ਜ਼ਿਲ੍ਹੇ ਵਿੱਚ?
ਇਹ ਜ਼ਿਲ੍ਹੇ ਤਾਂ ਅਹ, ਕਪੂਰਥਲੇ ਵਿੱਚ ਪੈਂਦਾ ਜੀ, ਤੇ ਮੇਲਾ ਤਾਂ ਅਸੀਂ ਜਨਮ ਵੀ ਨਹੀਂ ਲਿਆ ਸੀ ਜਦ ਦਾ ਇਹ ਮੇਲਾ ਲੱਗਦਾ। ਘੱਟੋ ਘੱਟ ਮੇਰੀ ਸੱਠ ਸਾਲ ਦੀ ਉਮਰ ਹੋ ਗਈ। ਇਹ ਕਦੇ ਸਾਡੇ ਵੀ ਬਾਬੇ ਪੜਦਾਦਿਆਂ ਤੋਂ ਚੱਲਦਾ ਹੁਣ ਗਿਣਤੀ ਤੇ।
ਇਹ ਸੰਗਤਾਂ ਦੀ ਤੇ ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ?
ਸੰਗਤਾਂ ਵਾਸਤੇ ਆਹ ਹਾਲ ਸੰਗਤ ਦੀ ਸਹਿਯੋਗ ਦੇ ਨਾਲ ਬਣਾਇਆ ਕਿ ਇੱਥੇ ਅਸੀਂ ਬੈਠ ਕੇ ਆ- ਆਪਣਾ ਲੰਗਰ ਪਾਣੀ ਬਣਾ ਸਕੀਏ। ਫਿਰ ਇਹ ਹਾਲ ਸਾਡੇ ਕੋਲ ਜਿੰਨੀ ਜਗ੍ਹਾ ਆ, ਉਹਦਾ ਅਸੀਂ ਹਾਲ ਬਣਾਇਆ।
ਠੀਕ ਹੈ ਜੀ।
ਹਾਂਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਵੀ ਸੰਗਤਾਂ ਵੇਖ ਰਹੀਆਂ, ਦੇਸ਼ਾਂ ਵਿੱਚ ਵੀ। ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਰਲ ਮਿਲ ਕੇ ਸਾਰਾ ਜਿਹੜਾ ਸਮਾਜ ਆ, ਉਹ ਇਕੱਠਾ ਹੋ ਕੇ ਆਪਣੇ ਗੁਰੂਆਂ ਦੇ ਜਨਮ ਦਿਹਾੜੇ ਮਨਾਉਣ, ਜਠੇਰਿਆਂ ਨੂੰ ਮਨਾਉਣ, ਜਿੱਥੇ ਵੀ ਕੋਈ ਲੱਗਾ ਆ ਆਪਣੇ ਦਿਲੋਂ ਉਹਨਾਂ ਨੂੰ ਮੰਨਣ। ਕਿਸੇ ਦੀ ਨਿੰਦਿਆ ਕਰਨ ਦਾ ਕਿਸੇ ਦੀ ਕਿਸੇ ਨੂੰ ਕੋਈ ਮਤਲਬ ਨਹੀਂ ਹੈ। ਆਪਾਂ ਸਾਰੇ ਸਮਾਜ ਚਾਹੇ ਜਾਤ ਪਾਤ ਤੋਂ ਉੱਪਰ ਉੱਠ ਕੇ ਗੁਰੂਆਂ ਦੇ ਦਰਬਾਰ ਦੇ ਵਿੱਚ ਅਸੀਂ ਸੇਵਾ ਕਰੀਏ। ਸਾਡੇ
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਤੋਂ ਜਿਹੜਾ ਕਹਿਣ ਇਹ ਹੈ, ਸਭ ਤੋਂ ਪਹਿਲਾਂ ਨੌਜਵਾਨ ਬੱਚਿਆਂ ਦੇ ਮਾਪਿਆਂ ਨੂੰ ਮੇਰਾ ਕਹਿਣਾ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਹੈ ਕਿੱਥੇ ਆ, ਸਾਡਾ ਬੱਚਾ ਕਰਦਾ ਕੀ ਹੈ, ਫੇਰ ਸੁਧਾਰ ਹੋ ਸਕਦਾ। ਕਿਉਂਕਿ ਬੱਚੇ ਤਾਂ ਬੱਚੇ ਆ, ਉਹ ਵਿਗੜ ਜਾਂਦੇ ਆ, ਪਰ ਜੇ ਮਾਪੇ ਉਹਨਾਂ ਦਾ ਖਿਆਲ ਰੱਖਣਗੇ ਕਿ ਸਾਡਾ ਨਿਆਣਾ ਕਰਦਾ ਕੀ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਤਾਂ ਫੇਰ ਕੁਛ ਸੁਧਾਰ ਹੋ ਸਕਦਾ।
ਠੀਕ ਹੈ, ਬਹੁਤ ਵਧੀਆ।
ਮੇਰਾ ਨਾਮ ਕਮਲਜੀਤ ਬੰਗੜ ਆ।
ਅੱਜ ਮੇਲਾ ਲੱਗਿਆ ਹੋਇਆ ਤੁਹਾਡੇ ਪਿੰਡ ਵਿੱਚ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਬੰਗੜ ਪਰਿਵਾਰ ਦੀ ਸਾਰੀ ਸਮੂਹ ਸੰਗਤ ਨੂੰ ਮੇਰੇ ਵੱਲੋਂ ਮੇਲੇ ਦੀ ਲੱਖ ਲੱਖ ਵਧਾਈ। ਜੈ ਗੁਰਦੇਵ, ਧੰਨ ਗੁਰਦੇਵ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਇਸ ਮੇਲੇ ਦਾ ਲਾਈਵ ਕਵਰੇਜ ਦੇਖ ਰਹੀਆਂ ਸੀਗੀਆਂ ਤੇ ਬਹੁਤ ਕਮੈਂਟ ਆਏ ਆ ਤੇ ਕਾਫੀ ਉਪਰਾਲਾ ਸ਼ਲਾਘਾਯੋਗ ਉਹਨਾਂ ਨੇ ਕੀਤਾ ਹੈ ਤੇ ਵਧੀਆ ਕਮੈਂਟ ਆ ਕਿ ਅੱਗੇ ਤੋਂ ਹੋਰ ਵਾਧਾ ਕੀਤਾ ਜਾਵੇ, ਤੇ ਮੈਂ ਆਸ ਰੱਖਦਾ ਕਿ ਅੱਗੇ ਤੋਂ ਇਸ ਤੋਂ ਵੀ ਵਧੀਆ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਤਾਂ ਮੈਂ ਇਹੀ ਕਹੂੰਗਾ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਐਜੂਕੇਸ਼ਨ ਵੱਲ ਵੱਧ ਤੋਂ ਵੱਧ ਧਿਆਨ ਦੇਣ। ਬਸ ਇਹੀ ਧਿਆਨ ਆ।
ਠੀਕ ਹੈ।